ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਧੁੰਦ ਬਹੁਤ ਪਈ ਹੋਈ ਹੈ ਤੇ ਨਾ ਮੈਂ ਨਾ ਦੁੱਧ ਲੈ ਕੇ ਆਈ ਤੇ ਚੂਹੀ ਨਾ ਇੱਧਰੋਂ ਇੱਧਰ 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 ਜਾ ਕੇ ਉੱਥੇ ਵੜ ਗਈ, ਉਹ ਗੈਸ ਦੇ ਪਿੱਛੇ। ਤੇ ਹੁਣ ਅਸੀਂ ਕੱਢਣ ਲੱਗੇ ਆ ਚੂਹੀ ਤੇ ਤੁਸੀਂ ਵੀ ਦੇਖਿਓ, ਮਾਰ ਦੇਣੀ ਅੱਜ। ਜੈਸਮੀਨ, ਛੇਤੀ ਆ, ਖੜ ਜਾ ਤੈਨੂੰ ਮੈਂ।
ਹੈਲੋ ਗਾਇਸ, ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਅੱਜ ਸਾਡੇ ਘਰੇ wifi ਲੱਗਣ ਲੱਗਿਆ। ਮਰ ਜੋ, ਇੰਨੀ ਖੁਸ਼ੀ ਹੈ ਨਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਮੈਂ ਤੁਹਾਨੂੰ ਏਦਾਂ ਕਰਕੇ ਦਿਖਾਉਂਦੀ ਹਾਂ। ਆ ਦੇਖੋ, ਇਹ ਉਹ ਕਰਨ।
ਜਿੰਦਾਬਾਦ, YouTube uncle, Google ਬਾਬਾ ਮੁਰਦਾਬਾਦ,
ਮਰ ਜਾਏ।
ਗੂਗਲ ਬਾਬਾ।
ਖੁਸ਼ੀ ਇੰਨੀ ਹੈ ਨਾ, ਅੱਧੇ ਘੰਟੇ ਤੱਕ ਸਾਡੇ wifi ਵਾਲੇ ਨੇ ਆ ਜਾਣਾ, ਠੀਕ ਹੈ? ਫਿਰ ਸਾਡੇ wifi ਲੱਗ ਜਾਣਾ। ਔਰ ਮੈਂ ਛੇਤੀ ਛੇਤੀ ਝਾੜੂ ਮਾਰਨ ਲੱਗੀ ਹਾਂ।
ਜਿੰਦਾਬਾਦ।
ਚੁੱਪ ਕਰ ਜਾ। ਉਰੇ ਨੂੰ ਹੋ। ਛੇਤੀ ਛੇਤੀ ਮੈਂ ਝਾੜੂ ਝੂੜੂ ਮਾਰ ਲਾਂ, ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਘਰ ਸਾਫ਼ ਹੋਣਾ ਚਾਹੀਦਾ ਨਾ, ਇਹਨਾਂ ਲੱਗੇ ਅਗਲੇ ਨੂੰ ਗੰਦਾ। ਹਜੇ ਤੇ ਮੈਂ ਝਾੜੂ ਵੀ ਨਹੀਂ ਮਾਰਿਆ, ਇੰਨਾ ਟਾਈਮ ਹੋ ਗਿਆ, 11 ਵੱਜ ਗਏ। ਘਰ ਵਾਲੇ ਨੂੰ ਮਨਾਇਆ ਇੰਨਾ ਔਖਾ wifi ਲਈ। 1000 ਰੁਪਇਆ ਮੈਂ ਪਾਇਆ ਆਪਣਾ, ਉਹਨਾਂ ਨੇ
500 ਪਾਇਆ ਮੰਮੀ ਨੇ।
1000। ਪਾਪਾ 1000 ਕਹਿੰਦੇ। ਤੇ ਉਹਨਾਂ ਨੇ 1700 ਰੁਪਇਆ ਉਹਨਾਂ ਨੇ ਪਾਇਆ, 1000 ਰੁਪਇਆ ਪਾਇਆ। ਤੇ ਆਪਣਾ ਦੇਖੋ, ਬੈਠੀ ਜੈਸਮੀਨ ਦਾ ਮੂੰਹ ਕਿੰਨਾ ਗੰਦਾ ਲੱਗਦਾ। ਚਲੋ, ਅਸੀਂ ਬਾਅਦ ਵਿੱਚ ਮਿਲਦੇ ਹਾਂ ਤੁਹਾਨੂੰ, ਠੀਕ ਹੈ?
ਇਹਨੂੰ ਖੋਲਦੇ ਆ।
ਇੰਨਾ ਖਲਾਰਾ ਪਿਆ ਪਿਆ ਤੇ ਉਹ ਜਿਹੜਾ ਸਾਹਮਣੇ ਦਰਵਾਜ਼ਾ ਖੋਲ੍ਹਿਆ ਵਾ, ਇੱਕ ਚੂਹੀ ਕੱਢੀ ਸੀ, 10 ਚੂਹੀਆਂ ਉੱਥੋਂ ਵੜ ਜਾਣੀਆਂ ਨੇ ਤੇ ਮੈਨੂੰ ਹੋਰ ਟੈਨਸ਼ਨ ਹੋਈ ਪਈ ਹੈ। ਤੇ ਹੁਣ ਕੀ ਕਰੂੰਗੇ ਅਸੀਂ? ਮਰ ਜੋ, ਜੇ ਮੈਂ ਇੱਥੇ ਹੱਥ ਲਾ ਦਾਂ ਤੇ ਕੀ ਹੋਊਗਾ? ਹਾਏ, ਮੈਂ ਤੇ ਮਰ ਜੂ। ਹਾਏ ਹਾਏ। ਚਲੋ ਕੋਈ ਬਾਤ ਨਹੀਂ। ਮੈਂ ਤੇ ਜਿਹੜਾ ਆਪਣਾ ਮਸ਼ੀਨ ਵਾਸਤੇ ਨਾ ਕੁਰਸੀ ਲੈ ਕੇ ਆਈ ਸੀ। ਆ ਸਾਡੀ ਜੈਕੂ ਦੇ ਕੰਨ। ਹਾਏ ਭੈਣੇ, ਉਰੇ ਨਾ ਪਾਣੀ ਡੋਲ, ਦੱਸ ਹੱਦ ਹੋ ਗਈ। ਕਿਆ ਕਰੀ ਜਾਂਦੀ ਤੂੰ? ਮੇਰੇ ਕੋਲ ਤਾਂ ਨਹੀਂ ਹੈ। ਕਿਹੜਾ ਪੀਲਾ?
ਹਰਾ ਪੀਲਾ, ਥੋੜਾ ਮੋਟਾ ਇਹਦੇ ਨਾਲੋਂ, ਜਿਹੜਾ ਨੇਸ਼ ਮੰਮੀ ਨੇ ਲਵਾਇਆ ਹੈ।
ਹੁਣ
ਜਿਹੜਾ ਤੁਸੀਂ ਕਿਸੇ ਦੇ ਵਿਆਹ ਨੂੰ ਪਾਣਾ ਤਾਂ, ਪਰ ਫਿਰ ਉਹ ਬਣਿਆ।
ਬਣਾ ਦਿੰਦੇ ਭਾਜੀ।
ਪਾਪੇ ਕਦ ਬਣਨਾ ਹੈ, ਲੱਗਣਾ ਹੈ wifi?
ਬਸ ਬਾਹਰ ਪਿਆ।
ਤਾਰ ਪੈ ਰਹੀ ਹੈ।
ਨਹੀਂ, ਇੱਥੇ ਟੰਗੀ ਵੀ ਨਹੀਂ ਸੀ ਹੈਗੀ। ਹੈਂ?
ਕਿਤੇ ਚੋਰੀ ਤਾਂ ਨਹੀਂ ਹੋ ਗਈ?
ਸੂਟ ਹੀ ਨਹੀਂ ਸੀ।
ਨਾ।
ਦੇਖੋ ਵੀਡੀਓ ਚ ਆਨੇ ਜੀ wifi ਵਾਲੇ। ਰਾਮ ਰਾਮ ਕਹਿ ਦੋ ਜੀ।
ਰਾਮ ਰਾਮ ਜੀ।
ਹੈਲੋ, ਰਾਮ ਰਾਮ ਸਰ ਜੀ।
ਆ ਹੈ ਜੀ ਮੇਰੇ ਕੋਲ। ਆ ਹੈ ਜੀ ਆਪਣਾ wifi.
ਦੇਖ ਲਾ, ਮੇਰਾ
ਵਿੱਚ ਕੇਬਲ ਆ।
ਆ ਦੇਖੋ ਜੀ, ਆ ਤਾਰਾਂ ਪਈਆਂ ਨੇ। ਆ ਦੇਖੋ ਜੀ, ਉਹ ਦੇਖੋ ਤਾਰ ਪੈ ਰਹੀ। ਤੇ ਤੇ ਆਪਣਾ ਕਰਨ ਬਾਈ।
ਜਗਪਾਲ ਨਾਲ ਗੱਲ ਕਰਾਈ ਦੀ। ਕੀ ਕਰ ਰਹੇ ਆ ਬਾਈ?
ਵੀਡੀਓ ਬਣਾ ਰਿਹਾ ਬਾਈ।
ਜਗਪਾਲ ਨਾਲ।
ਆ ਵੀਡੀਓ ਹੁਣ YouTube ਤੇ ਜਾਣੀ ਆ।
ਓਕੇ।
ਚਲੋ ਜੀ, ਚੰਗਾ ਜੀ।